ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਉਮੀਦ ਕਰਦੇ ਹੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪੁੱਤਰ, ਪੰਜਾਬੀ ਉਲੰਪਿਆਡ ਦਾ ਜਿਹੜਾ ਪੇਪਰ ਤੁਹਾਡਾ ਕੱਲ੍ਹ ਨੂੰ ਹੈ, ਵਧੀਆ ਤੁਹਾਡੀ ਤਿਆਰੀ ਹੋ ਚੁੱਕੀ ਹੋਵੇਗੀ। ਆਪਣੇ ਪੰਜਾਬੀ ਉਲੰਪਿਆਡ ਦੀਆਂ ਬਹੁਤ ਸਾਰੀਆਂ ਵੀਡੀਓ ਤੇ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਨੇ, ਉਹਨਾਂ ਨੂੰ ਤੁਸੀਂ ਧਿਆਨ ਦੇ ਨਾਲ ਰੀਡ ਕਰ ਲੈਣਾ, ਠੀਕ ਹੈ ਪੁੱਤਰ? ਤੁਹਾਨੂੰ ਸਿਲੇਬਸ ਦੇ ਵਿੱਚ ਸਿਰਫ ਇੰਨਾ ਹੀ ਦਿੱਤਾ ਹੋਇਆਗਾ। ਆਪਾਂ ਤੁਹਾਨੂੰ ਸਿਲੇਬਸ ਦੇ ਅਕੋਰਡਿੰਗ ਦੱਸਾਂਗੇ ਵੀ ਕਿਹੜੀ ਚੀਜ਼ ਤੁਸੀਂ ਕਿੱਦਾਂ ਪੜ੍ਹ ਸਕਦੇ ਹੋ, ਠੀਕ ਹੈ ਪੁੱਤਰ? ਦਿਨ ਹੋ ਗਏ ਨੇ, ਤੀਜੀ ਕਲਾਸ ਤੋਂ ਲੈ ਤੀਜੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਤਰਾਨਵੇਂ ਨੰਬਰ ਨੇ, ਉਹਨਾਂ ਦੇ ਥਰਡ ਰਾਊਂਡ ਵਿੱਚ ਉਹ ਪ੍ਰਵੇਸ਼ ਕਰ ਚੁੱਕੇ ਹਨ। ਅੱਗੇ ਪੁੱਤਰ, ਸਿਕਸਥ ਤੋਂ ਏਟਥ ਤੱਕ ਜਿਨ੍ਹਾਂ ਬੱਚਿਆਂ ਦੇ ਪਚਾਸੀ ਨੰਬਰ ਨੇ, ਠੀਕ ਹੈ, ਉਹ ਬੱਚੇ ਜਿਹੜਾ ਸੀ ਥਰਡ ਰਾਊਂਡ ਵਾਲਾ ਪੇਪਰ ਕੱਲ੍ਹ ਨੂੰ ਦੇਣ ਦੇ ਯੋਗ ਨੇ। ਇੱਕ ਪੁੱਤਰ, ਨਾਈਨਥ ਤੋਂ ਟਵੈਲਥ ਤੱਕ ਜਿਨ੍ਹਾਂ ਬੱਚਿਆਂ ਦੇ ਪਝੱਤਰ ਅੰਕ ਨੇ, ਸੈਵਨਟੀ ਫਾਈਵ, ਠੀਕ ਹੈ, ਪਝੱਤਰ ਅੰਕ ਨੇ, ਉਹ ਬੱਚੇ ਕੱਲ੍ਹ ਦਾ ਪੇਪਰ ਦੇ ਸਕਦੇ ਨੇ, ਠੀਕ ਹੈ ਪੁੱਤਰ? ਇਹ ਜਿਹੜਾ ਪੇਪਰ ਆ ਤੁਹਾਨੂੰ ਕੁੱਲ ਸੌ ਅੰਕ ਦਾ ਹੋਊਗਾ, ਸੌ ਅੰਕ ਦਾ ਹੋਣਾ। ਇਸ ਵਿੱਚ ਪੈਂਤੀ ਅੱਖਰੀ। ਐਦਾਂ ਵੀ ਹੋ ਸਕਦਾ ਪੁੱਤਰ ਤੁਹਾਨੂੰ ਵਰਣਮਾਲਾ ਲਿਖਣੀ ਆ ਜੇ, ਠੀਕ ਹੈ? ਐਦਾਂ ਵੀ ਹੋ ਸਕਦਾ ਵੀ ਤੁਹਾਨੂੰ ਕਹਿ ਦੇਣਾ ਵੀ ਵਰਣਮਾਲਾ ਤੁਸੀਂ ਲਿਖੋ। ਇਸ ਕਰਕੇ ਵਰਣਮਾਲਾ ਸਾਰੇ ਬੱਚਿਆਂ ਨੂੰ ਲਿਖਣੀ ਆਉਣੀ ਚਾਹੀਦੀ ਹੈ। ਕਈ ਵਾਰ ਪੁੱਤਰ ਬਹੁਤ ਇੰਟੈਲੀਜੈਂਟ ਬੱਚੇ ਵੀ ਵਰਣਮਾਲਾ 'ਚ ਜਿਹੜੀ ਸੀ ਮਾਰ ਖਾ ਜਾਂਦੇ ਆ, ਠੀਕ ਹੈ ਪੁੱਤਰ? ਇਹ ਵਰਣਮਾਲਾ ਤੁਹਾਨੂੰ ਲਿਖਣੀ ਆਉਣੀ ਚਾਹੀਦੀ ਹੈ। ਬਾਕੀ ਤੁਹਾਨੂੰ ਪਤਾ ਹੋਣਾ ਚਾਹੀਦਾ ਪੁੱਤਰ ਦੁੱਤ ਅੱਖਰ ਕਿੰਨੇ ਨੇ, ਠੀਕ ਹੈ? ਦੁੱਤ ਅੱਖਰ ਕਿੰਨੇ ਆ? ਤਿੰਨ। ਕਿਹੜੇ ਕਿਹੜੇ ਨੇ? ਹਾ ਹਾ, ਰਾ ਰਾ, ਵਾ ਵਾ। ਅੱਗੇ ਪੁੱਤਰ ਵਿਅੰਜਨ, ਵਿਅੰਜਨ ਕਿੰਨੇ ਨੇ? ਅਠੱਤੀ, ਠੀਕ ਹੈ। ਅਤੇ ਇਸ ਤੋਂ ਬਾਅਦ ਸਵਰ ਕਿੰਨੇ ਨੇ? ਸਵਰ ਵਾਹਕ ਕਹਿ ਦਿੰਦੇ ਆ ਜਿਨ੍ਹਾਂ ਨੂੰ ਆਪਾਂ, ਤਿੰਨ। ਇਸ ਤੋਂ ਬਾਅਦ ਸਵਰ ਧੁਨੀਆਂ, ਇਹ ਜਿਹੜੀਆਂ ਪੁੱਤਰ ਲਗਾ ਮਾਤਰਾ ਕਹਿੰਦੇ ਆ, ਉਹ ਨੇ ਦਸ, ਠੀਕ ਹੈ ਪੁੱਤਰ? ਲਗਾਖਰ ਕਿੰਨੇ ਨੇ? ਲਗਾਖਰ ਨੇ ਤਿੰਨ, ਠੀਕ ਹੈ, ਟਿੱਪੀ, ਆਦਕ, ਬਿੰਦੀ। ਅੱਗੇ ਪੁੱਤ ਜਿਹੜੀ ਆਪਣੇ ਮੁਹਾਵਰੇ ਤੇ ਅਖੌਤਾਂ ਕਰਵਾਏ, ਉਹਨਾਂ ਵਿੱਚ ਹੀ ਪੇਪਰ ਵਿੱਚ ਆ ਜਾਣੀਆਂ ਨੇ। ਇਹ ਆਪਾਂ ਜਿਹੜੇ ਵੀਡੀਓ ਗਏ ਉਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਠੀਕ ਹੈ? ਮੁਹਾਵਰੇ ਤੇ ਅਖੌਤਾਂ ਉਸ ਵਿੱਚ ਮੁਹਾਵਰੇ ਤੇ ਅਖੌਤਾਂ ਉਸ ਵਿੱਚੋਂ ਆ ਜਾਣਗੀਆਂ ਨੇ ਤੁਹਾਨੂੰ। ਅੱਗੇ ਪੁੱਤਰ ਸ਼ੁੱਧ ਅਸ਼ੁੱਧ ਹੋਣੇ ਨੇ। ਐਦਾਂ ਵੀ ਹੋ ਸਕਦਾ ਕੋਈ ਵਾਕ ਦਿੱਤਾ ਹੋਵੇ, ਉਸ ਵਾਕ ਨੂੰ ਸ਼ੁੱਧ ਕਰਨਾ ਹੋਵੇ ਤੁਸੀਂ, ਠੀਕ ਹੈ? ਇੱਕ ਪੁੱਤਰ ਵਿਸ਼ਾ ਆਉਣਾ ਗਾ, ਠੀਕ ਹੈ? ਵਿਸ਼ੇ 'ਤੇ ਕੀ ਹੈ, ਤੁਸੀਂ ਨੇ ਇੱਕ ਵਿਸ਼ੇ 'ਤੇ ਸੌ ਸ਼ਬਦਾਂ ਦਾ ਇੱਕ ਪੈਰਾ ਲਿਖਣਾ, ਉਹ ਪੁੱਤਰ ਬਹੁਤ ਹੀ ਸੁੰਦਰ ਲਿਖਾਈ 'ਚ ਲਿਖਣਾ। ਤੁਸੀਂ ਉੱਪਰ ਵਾਲਾ ਪੇਪਰ ਜਲਦੀ ਕਰ ਲਿਓ, ਪਰ ਇਸ ਨੂੰ ਬਹੁਤ ਸੁੰਦਰ ਲਿਖਾਈ ਦੇ ਵਿੱਚ ਲਿਖਣਾ ਤੁਸੀਂ ਨੇ। ਅੱਖਰਾਂ ਦੀ ਸ਼ੇਪ ਦਾ ਬਿਲਕੁਲ ਧਿਆਨ ਰੱਖਣਾ ਗਾ, ਠੀਕ ਹੈ? ਜਿੱਦਾਂ ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ, ਜਿਹੜਾ ਵੀ ਤੱਤਾ ਲਿਖਦੇ ਹੋ, ਕਈ ਬੱਚੇ ਇੱਦਾਂ ਲਿਖਦੇ, ਇੱਦਾਂ ਨਹੀਂ, ਤੁਸੀਂ ਇੱਦਾਂ ਦਾ ਤਿੰਨ ਲਿਖਣਾ।
ਠੀਕ ਹੈ ਪੁੱਤਰ, ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਅੱਖਰਾਂ ਦੀ ਸ਼ੇਪ ਦਾ ਅਤੇ ਬਹੁਤ ਹੌਲੀ ਹੌਲੀ ਟਿਕਾਅ ਦੇ ਨਾਲ ਪੇਪਰ ਕਰਨਾ ਗਾ। ਪੁੱਤਰ, ਕਈ ਬੱਚਿਆਂ ਦੇ ਆਪਾਂ ਨੂੰ ਕਮੈਂਟ ਆਏ ਸੀ ਵੀ ਤੁਸੀਂ ਪੇਪਰ ਬਾਰੇ ਦੱਸੋ, ਇਸ ਕਰਕੇ ਪੁੱਤਰ ਆਪਾਂ ਤੁਹਾਨੂੰ ਪੇਪਰ ਬਾਰੇ ਕਲੀਅਰ ਕਰ ਚੁੱਕੇ ਹਾਂ। ਕਈ ਬੱਚੇ ਕਹਿ ਰਹੇ ਨੇ ਵੀ ਓਬਜੈਕਟਿਵ ਟਾਈਪ ਹੋਊਗਾ ਪੇਪਰ ਜਾਂ ਲਿਖਤੀ। ਪੁੱਤਰ, ਉਹਨਾਂ ਨੇ ਰਿਟਨ ਕਿਹਾ, ਮੇ ਬੀ ਇੱਦਾਂ ਹੀ ਹੋਣਾ, ਤੁਹਾਨੂੰ ਲਿਖਤੀ ਹੀ ਲਿਖਣਾ ਹੋਊਗਾ, ਓਬਜੈਕਟਿਵ ਟਾਈਪ ਨਾ ਹੋਵੇ ਸ਼ਾਇਦ, ਪੱਕਾ ਨਹੀਂ ਕਹਿ ਸਕਦੇ। ਬਾਕੀ ਪੁੱਤਰ ਇੰਨਾ ਇੱਦਾਂ ਕੁਝ ਉਹਨਾਂ ਨੇ ਮੈਂਸ਼ਨ ਨਹੀਂ ਕੀਤਾ, ਰਿਟਨ ਦੇ ਵਿੱਚ ਹੀ ਹੋਣਾ ਤੁਹਾਡਾ ਪੇਪਰ, ਓਬਜੈਕਟਿਵ ਟਾਈਪ ਸ਼ਾਇਦ ਨਾ ਹੋਵੇ। ਬਾਕੀ ਪੁੱਤਰ ਇੱਦਾਂ ਕੋਈ ਤੁਹਾਡੇ ਜਿਹੜਾ ਸੀ ਸਿਲੇਬਸ ਦੇ ਵਿੱਚ ਉਹਨਾਂ ਨੇ ਕੁਝ ਨਹੀਂ ਲਿਖਿਆ ਵੀ ਓਬਜੈਕਟਿਵ ਟਾਈਪ ਹੋਣਾ ਹੈ। ਠੀਕ ਹੈ ਪੁੱਤਰ, ਬਾਕੀ ਤੁਸੀਂ ਪੇਪਰ ਧਿਆਨ ਦੇ ਨਾਲ ਪੜ੍ਹ ਕੇ ਕਰਨਾ, ਜਲਦਬਾਜ਼ੀ ਨਹੀਂ ਕਰਨੀ। ਉਮੀਦ ਕਰਦੇ ਹਾਂ ਵੀ ਸਾਰੇ ਬੱਚਿਆਂ ਦੀ ਬਹੁਤ ਵਧੀਆ ਤਿਆਰੀ ਹੋ ਚੁੱਕੀ ਹੋਵੇਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪੁੱਤਰ, ਅਤੇ ਜੇ ਤੁਹਾਨੂੰ ਵੀਡੀਓ ਦੀ ਕੁਝ ਸਮਝ ਆਉਂਦੀ ਹੈ ਜੋ ਆਪਾਂ ਸਮਝਾਉਂਦੇ ਹਾਂ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਪਰ ਤੁਸੀਂ ਪੁੱਤਰ ਪੈਂਤੀ ਅੱਖਰੀ ਸਿਰਫ ਵਰਣਮਾਲਾ ਤੱਕ ਸੀਮਤ ਨਹੀਂ ਰੱਖਣੀ, ਜਿੰਨਾ ਵੀ ਤੁਹਾਨੂੰ ਵਿਆਕਰਨ ਵਾਲਾ ਪੋਰਸ਼ਨ ਆ ਉਸਨੂੰ ਜ਼ਰੂਰ ਪੜ੍ਹਨਾ। ਵਿਆਕਰਨ ਵਾਲੇ ਆਪਾਂ ਪਹਿਲਾਂ ਹੀ ਵੀਡੀਓ ਅਪਲੋਡ ਕਰ ਚੁੱਕੇ ਹਾਂ। ਠੀਕ ਹੈ ਪੁੱਤਰ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ ਪੁੱਤਰ।